ਲੁਧਿਆਣੇ ਵਿੱਚ ਇੱਕ ਬੰਦੇ ਨੇ ਆਪਣੀ ਇੰਡਸਟਰੀ ਚੋਂ ਸਾਰੇ ਭਈਏ ਕੱਢ ਕੇ ਪੰਜਾਬੀ ਲਾਤੇ ਨੇ। ਇਹ ਬੜੀ ਇਨਕਲਾਬੀ ਸੋਚ ਹੈ ਉਸ ਬੰਦੇ ਦੀ, ਠੀਕ ਹੈ ਜੀ। ਸਾਰੇ ਭਈਏ ਕੱਢ ਕੇ ਉੱਥੇ ਭਈਏ ਕੱਢ ਕੇ ਪੰਜਾਬੀ ਲਾਤੇ ਜਿਹੜੇ ਲੋੜਵੰਦ ਨੌਕਰੀ ਚਾਹੁੰਦੇ ਸੀਗੇ। ਸੋ ਇਦਾਂ ਦੀਆਂ ਸਾਨੂੰ ਚੀਜ਼ਾਂ ਕਰਨੀਆਂ ਪੈਣੀਆਂ। ਜਦੋਂ ਅਸੀਂ ਆਪ ਆਪਣਾ ਆਪਣਾ ਦੇਸ਼ ਅਸੀਂ ਆਪ ਸਵਾਰਨਾ, ਜਦੋਂ ਆਪਾਂ ਆਪ ਕੰਮ ਕਰਾਂਗੇ ਤਾਂ ਕਿਤੇ ਨਾ ਕਿਤੇ ਕ੍ਰਾਂਤੀ ਆਵੇ। ਪੂਰੇ ਵਰਲਡ 'ਚ ਅਨਰੈਸਟ ਹੈ ਇਸ ਚੀਜ਼ ਨੂੰ ਲੈ ਕੇ। ਪੰਜਾਬੀਆਂ ਨੂੰ ਮੈਂ ਹੱਥ ਜੋੜ ਕੇ ਆਪਣੇ ਭਰਾਵਾਂ ਨੂੰ, ਬੱਚਿਆਂ ਨੂੰ ਬੇਨਤੀ ਕਰਾਂਗਾ, ਪੰਜਾਬ ਦੀ ਧਰਤੀ ਤੁਹਾਡੀ ਧਰਤੀ ਮਾਂ ਹੈ, ਇਹਨੂੰ ਸਮਝਾ ਲਓ, ਇਹ ਗੁਰੂ ਪੀਰਾਂ ਦੀ ਧਰਤੀ ਹੈ। ਇੱਥੇ ਜੋ ਗਲਤੀਆਂ ਹੋ ਰਹੀਆਂ ਨੂੰ ਆ ਕੇ ਕਰੈਕਟ ਤੁਸੀਂ ਕਰਨਾ ਹੈ। ਤੁਸੀਂ ਇਹਦਾ ਬੂਟਾ ਹੋ, ਤੁਸੀਂ ਇੱਥੇ ਆ ਕੇ ਫਲ ਲਾਣੇ ਨੇ। ਨਾ ਸੋਚੋ ਥੋੜੇ ਪੈਸੇ ਪਿੱਛੇ ਬਾਹਰ ਗਏ ਹੋ, ਇੱਥੇ ਆਓ। ਕਿੰਨੇ ਹੀ ਲੋਕ ਆ ਚੁੱਕੇ ਨੇ, ਆਪਣੀ ਕਾਰਟ ਲਾ ਰਹੇ ਨੇ। ਲਹਿਰਾ ਗਾਗਾ ਦੇ ਵਿੱਚ ਪੰਜਾਬੀਆਂ ਨੇ ਸਬਜ਼ੀਆਂ ਲਾ ਲਈਆਂ, ਸਾਰਿਆਂ ਨੇ, ਸਭ ਨੇ ਸਬਜ਼ੀਆਂ ਲਾ ਲਈਆਂ। ਉਹ ਇੰਨੇ ਖੁਸ਼ ਦਿਖ ਰਹੇ ਸੀ ਨਾ, ਮਤਲਬ ਇੱਕ ਕ੍ਰਾਂਤੀ ਸ਼ੁਰੂ ਹੋ ਗਈ, ਇਨਕਲਾਬ। ਮੈਂ ਰਾਤ ਦੀ ਖਬਰ ਦੱਸਦਾ, ਲੁਧਿਆਣੇ ਵਿੱਚ ਇੱਕ ਬੰਦੇ ਨੇ ਆਪਣੀ ਇੰਡਸਟਰੀ ਚੋਂ ਸਾਰੇ ਭਈਏ ਕੱਢ ਕੇ ਪੰਜਾਬੀ ਲਾਤੇ ਨੇ। ਇਹ ਬੜੀ ਇਨਕਲਾਬੀ ਸੋਚ ਹੈ ਉਸ ਬੰਦੇ ਦੀ, ਠੀਕ ਹੈ ਜੀ। ਸਾਰੇ ਭਈਏ ਕੱਢ ਕੇ ਉੱਥੇ ਭਈਏ ਕੱਢ ਕੇ ਪੰਜਾਬੀ ਲਾਤੇ ਜਿਹੜੇ ਲੋੜਵੰਦ ਨੌਕਰੀ ਚਾਹੁੰਦੇ ਸੀਗੇ। ਸੋ ਇਦਾਂ ਦੀਆਂ ਸਾਨੂੰ ਚੀਜ਼ਾਂ ਕਰਨੀਆਂ ਪੈਣੀਆਂ। ਜਦੋਂ ਅਸੀਂ ਆਪ ਆਪਣਾ ਆਪਣਾ ਦੇਸ਼ ਅਸੀਂ ਆਪ ਸਵਾਰਨਾ, ਜਦੋਂ ਆਪਾਂ ਆਪ ਕੰਮ ਕਰਾਂਗੇ ਤਾਂ ਕਿਤੇ ਨਾ ਕਿਤੇ ਕ੍ਰਾਂਤੀ ਆਊਗੀ ਤੇ ਦੇਸ਼ 'ਚ ਖੁਸ਼ਹਾਲੀ ਆਊਗੀ।
ਜੀ, ਕਹਿੰਦੇ ਨੇ ਕਿ ਕਿਤੇ ਨਾ ਕਿਤੇ ਪੰਜਾਬੀ ਖੁਦ ਅੰਦਰੋਂ ਖੋਖਲੇ ਨੇ। ਜਿੱਥੇ ਪੰਜਾਬੀ ਨੇ ਅੱਠ ਸੌ ਦਿਹਾੜੀ ਮੰਗੀ, ਉੱਥੇ ਜੇ ਕਿਸੇ ਪ੍ਰਵਾਸੀ ਨੇ ਕਹਿ ਤਾ ਨਾ ਕਿ ਮੈਂ ਚਾਰ ਸੌ ਲੈ ਲੂੰਗਾ, ਤੇ ਮਤਲਬ ਕਿ ਆਟੋਮੈਟਿਕ ਚਾਰ ਸੌ ਵਾਲੇ ਨੂੰ ਕੰਮ ਤੇ ਰੱਖਿਆ ਜਾਂਦਾ, ਅੱਠ ਸੌ ਵਾਲੇ ਨੂੰ ਮਤਲਬ ਭੇਜ ਦਿੱਤਾ ਜਾਂਦਾ ਕਿ ਜਾ ਤੂੰ ਇੱਥੋਂ ਦੀ।
ਦੇਖੋ, ਬੇਸਿਕਲੀ ਇਹੀ ਚੀਜ਼ ਫੇਵਰ ਕਰ ਰਹੀ, ਕੈਪੀਟਲਾਈਜੇਸ਼ਨ ਕਹਿੰਦੇ ਨੇ ਇਹਨੂੰ ਆਪਾਂ, ਹੈ ਨਾ ਜੀ। ਸਾਨੂੰ ਸਸਤੇ ਰੇਟ ਤੇ ਲੇਬਰ ਮਿਲ ਗਈ, ਪਰ ਆਪਾਂ, ਮੈਂ ਕਹਿੰਦਾ ਤੁਹਾਨੂੰ ਹੱਕ ਹੈ ਉਸ ਚੀਜ਼ਾਂ ਲੈਣ ਦਾ, ਪਰ ਘੱਟੋ ਘੱਟ ਉਸ ਲੇਬਰ ਦੀ ਸ਼ਨਾਖਤ ਤਾਂ ਕਰੋ।
ਜੀ।
ਕੋਈ ਕ੍ਰਿਮੀਨਲ ਬੰਦਾ ਤਾਂ ਨਹੀਂ ਤੁਹਾਡੇ ਕੰਮ ਕਰ ਰਿਹਾ, ਕੱਲ ਨੂੰ ਤੁਹਾਡਾ ਨੁਕਸਾਨ ਕਰਕੇ ਜਾ ਸਕਦਾ। ਇੰਡਸਟਰੀਲਿਸਟ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ ਹੱਥ ਜੋੜ ਕੇ, ਘੱਟੋ ਘੱਟ ਇਹਨਾਂ ਦਾ ਇੱਕ ਫੂਲ ਪ੍ਰੂਫ ਸਿਸਟਮ ਸ਼ੁਰੂ ਕਰੋ ਕਿ ਜਿਹੜਾ ਬੰਦਾ ਤੁਹਾਡੇ ਕੋਲ ਕੰਮ ਕਰ ਰਿਹਾ ਇਮਾਨਦਾਰ ਹੈ, ਵਾਕਈ ਕੰਮ ਕਰਨ ਆਇਆ, ਉਹ ਕੋਈ ਕਿਸੇ ਨੂੰ ਹਾਰਮ ਨਹੀਂ ਕਰੇਗਾ। ਸੋ ਫਿਰ ਮੇਰੇ ਹਿਸਾਬ ਨਾਲ ਕੋਈ ਦਿੱਕਤ ਨਹੀਂ ਹੈ।
ਜੀ, ਸੋ ਜਿਹੜੇ ਲੋਕ ਹਾਲੇ ਵੀ ਸੁੱਤੇ ਹੋਏ ਨੇ, ਇਸ ਘਟਨਾ ਤੋਂ ਬਾਅਦ ਪ੍ਰਵਾਸੀਆਂ ਦਾ ਸਪੋਰਟ ਕਰਦੇ ਪਏ ਨੇ, ਉਹਨਾਂ ਦੇ ਲਈ ਸੁਨੇਹਾ ਜ਼ਰੂਰ ਦੇ ਕੇ ਜਾਓ।
ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਨਿਰਭਇਆ ਕਾਂਡ ਇੰਨਾ ਦਰਿੰਦਗੀ ਵਾਲਾ ਕਾਂਡ ਹੋਇਆ ਸੀ, ਉਹੀ ਸਾਡੇ ਬੱਚੇ ਹਰਵੀਰ ਨਾਲ ਹੋਇਆ। ਜੇ ਤੁਸੀਂ ਅੱਜ ਨਾ ਜਾਗੇ, ਕੱਲ ਨੂੰ ਇਹ ਹੋ ਸਕਦਾ ਕਿ ਤੁਹਾਡਾ ਬੱਚਾ ਨਾ ਹੋਵੇ। ਸੋ ਮੇਰੀ ਬੇਨਤੀ ਹੈ, ਕਾਈਂਡਲੀ ਜਾਗੋ ਤੇ ਇਹਨਾਂ ਨੂੰ ਇੱਥੋਂ ਦੀ ਤਿਆਗੋ ਤੇ ਕੋਸ਼ਿਸ਼ ਕਰੋ ਸਾਰੇ ਕੰਮਾਂ ਨੂੰ ਆਪਣੇ ਹੱਥੀਂ ਆਪ ਕਰਨਾ ਸ਼ੁਰੂ ਕਰੋ। ਧੰਨਵਾਦ।